Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਹਮੇਸ਼ਾ ਦਖਲ ਅੰਦਾਜ਼ੀ ਰਹੀ ਹੈ ਔਰ ਸਿੱਖ ਮਸਲਿਆਂ 'ਚ ਜੋ ਇੰਦਰਾ ਗਾਂਧੀ, ਰਾਜੀਵ ਗਾਂਧੀ ਦੀ ਜੋ ਭੂਮਿਕਾ ਰਹੀ ਹੈ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਤੇ ਜੋ ਭੂਮਿਕਾ ਰਹੀ ਹੈ, ਇਹ ਜੱਗ ਜ਼ਾਹਰ ਹੈ।
ਸਰ, ਇਹਨੂੰ ਮਾੜਾ ਜਿਹਾ।
ਇੰਨਾ ਚਿਰ ਪ੍ਰੋਟੈਕਸ਼ਨ ਮਿਲਦੀ ਰਹੀ, ਜਿਹਦੇ ਤੇ ਸਿੱਖ ਨਸਲ ਕੁਸ਼ੀ ਕਰਨ ਦਾ, ਜੈਨੋਸਾਈਡ ਦਾ ਐਡਾ ਵੱਡਾ ਆਰੋਪ ਸੀ, ਇੱਕ ਬਿਆਨ ਜੇ ਸੁੱਖੀ ਰੰਧਾਵੇ ਦਾ ਆਇਆ ਹੋਵੇ। ਔਰ HKL ਭਗਤ, ਜਗਦੀਸ਼ ਟਾਈਟਲਰ, ਅੱਜ ਵੀ HKL ਭਗਤ ਤਾਂ ਚਲੋ ਉਹ ਨਹੀਂ ਰਹੇ, ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਂਝ ਹੈ ਜੀ। ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਹਨੇ ਇਸ ਗੱਲ ਨੂੰ welcome ਕੀਤਾ ਸੀ ਇੰਦਰਾ ਗਾਂਧੀ ਦੇ ਸਟੈਪ ਨੂੰ। ਸੋ ਉਹ ਲੋਕ ਅੱਜ ਕੀ ਕਰ ਰਹੇ ਆ, ਕੀ ਨਹੀਂ ਕਹਿ ਰਹੇ ਆ। ਬਹੁਤ ਧੰਨਵਾਦੀ ਆ ਕਿ ਤੁਹਾਡੀ ਆ ਮਨਸ਼ਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ। ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਵਿਧਾਨ ਸਭਾ ਦਾ ਇੱਕ 2019 ਦਾ ਜਾਂ 18-19 ਦਾ ਇੱਕ ਸੈਸ਼ਨ ਦਾ ਕੱਢਿਓ, ਜਦੋਂ ਜਿਹੜੇ ਅੱਜ ਸੁਧਾਰੀਆਂ ਚੋਂ ਕਈ ਇਹੋ ਜਿਹੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ। ਸੋ ਇਹ ਚਿੱਠੀ ਵੀ ਕਿਤੇ ਨਾ ਕਿਤੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਹੈ, ਨਹੀਂ ਤਾਂ ਰੰਧਾਵਾ ਜੀ ਨੂੰ ਕਾਹਦੀ ਢਿੱਡ ਪੀੜ?
ਪ੍ਰਧਾਨ ਅਕਾਲੀ ਦਲ ਦਾ ਚੁਣਿਆ ਗਿਆ।
ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ? ਨਹੀਂ ਮਿਲਦਾ ਬਘੇਲ ਸਾਹਿਬ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬੁਖਲਾਹਟ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
ਮਜੀਠੀਆ ਸਾਹਿਬ, ਅਕਾਲੀ ਦਲ ਤੋਂ ਐਡਾ ਖੌਫ ਕਿਉਂ ਖਾਂਦੇ ਸਾਰੇ?
ਇਹ ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੁਖਲਾਹਟ ਖੌਫ ਤਾਂ ਹੈਗਾ। ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਬੜਾਵਾ ਦੇ ਰਹੇ ਆ ਜੋ ਪੰਜਾਬ ਦਾ ਟੁਕੜੇ ਟੁਕੜੇ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਕਿੰਤੂ ਪਰੰਤੂ ਕੀਤਾ ਜਾ ਰਿਹਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ, ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ।
ਮਜੀਠੀਆ ਸਾਹਿਬ, ਇਹੀ
ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ, ਉਹ ਲੋਕੀ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਕੀ ਮੈਂ
ਮੈਂ ਮਜੀਠੀਆ ਸਾਹਿਬ ਉਹੀ ਸਵਾਲ ਪੁੱਛਣ ਜਾ ਰਿਹਾ। ਮਜੀਠੀਆ ਸਾਹਿਬ, ਇਹੀ ਸੁੱਖੀ ਰੰਧਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ, ਔਰ ਹੁਣ ਉਹਨਾਂ ਦੀ ਇਹ ਜਿਹੜੀ
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ, ਇਹਦੇ 'ਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ Shiromani Akali Dal ਬਾਰੇ ਕੀ ਕਵੇ ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
Thank you.
Majithia ਸਾਹਿਬ, ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ 7 ਮੈਂਬਰ।
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ?